ਗੌਰਵ ਜੀ, ਸੁਣਵਾਈ ਹੋਈ ਆ ਮੁੜ ਤੋਂ। ਪਹਿਲਾਂ ਤਾਂ ਸੀਗਾ ਕਿ ਪਤਾ ਲੱਗ ਗਿਆ ਸੀ ਕਿ interview ਕਿੱਥੇ ਹੋਈ ਆ, ਅੱਜ ਮੁੜ ਤੋਂ ਸੁਣਵਾਈ ਸੀਗੀ, ਕੀ ਕਹਿਣਾ ਚਾਹੋ?
ਸਰ, ਜਿਹੜੀ ਇਹ ਸੁਣਵਾਈ ਸੀਗੀ, ਉਹਦੇ ਵਿੱਚ ਦੋ ਮੁੱਦੇ ਸੀਗੇ। ਇੱਕ ਸੀਗਾ ਜੇਲ੍ਹਾਂ ਦੀ ਸਿਕਿਉਰਿਟੀ ਨੂੰ ਲੈ ਕੇ, ਉਹ ਇੱਕ ਓਵਰਆਲ ਮੁੱਦਾ ਹੈ ਕਿ ਪੂਰੇ Punjab ਦੇ ਵਿੱਚ ਸਿਕਿਉਰਿਟੀ ਜਿਹੜੀ ਹੈ ਜੇਲ੍ਹਾਂ ਦੇ ਵਿੱਚ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਇੰਟਰਨੈਟ ਦੀ ਵਰਤੋਂ ਕੈਦੀ ਜਿਹੜੇ ਹੈਗੇ ਆ, ਅੰਦਰ ਬੈਠੇ ਆ, ਅੰਡਰ ਟ੍ਰਾਇਲ ਹੈਗੇ ਆ, ਉਹ ਨਾ ਕਰ ਸਕਣ। ਸੋ ਉਹਦੇ ਰਿਗਾਰਡਿੰਗ ਜੈਮਰਸ ਇੱਕ ਬਹੁਤ ਵੱਡਾ ਇਸ਼ੂ ਹੈ ਕਿ ਹਰ ਜੇਲ੍ਹ ਦੇ ਵਿੱਚ ਇਹੋ ਜਿਹੇ ਜੈਮਰਸ ਹੋਣੇ ਚਾਹੀਦੇ ਨੇ ਕਿ ਜਿਹੜੇ ਮੋਬਾਈਲ ਫੋਨਸ ਦੀ ਫ੍ਰੀਕੁਐਂਸੀ ਨੂੰ ਬਲੌਕ ਕਰ ਸਕਣ। ਸੋ ਸਰਕਾਰ ਦਾ ਜਵਾਬ ਇਹ ਸੀ ਵੀ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਫੰਡਸ ਨਹੀਂ ਹੈਗੇ, ਜਿਹਦੇ ਕਰਕੇ ਅਸੀਂ ਉਹ ਜੈਮਰਸ ਲਗਾ ਸਕੀਏ। ਤੋ ਕੋਰਟ ਦੇ ਵਿੱਚ ਜਦੋਂ ਇਹ ਸਵਾਲ ਕੀਤਾ ਤਾਂ ਜਵਾਬ ਮਾਨਯੋਗ ਹਾਈ ਕੋਰਟ ਵੱਲੋਂ ਇਹ ਸੀਗਾ ਕਿ ਤੁਸੀਂ ਵੀਆਈਪੀਜ਼ ਨੂੰ ਜੈਮਰਸ ਦਿੱਤੇ ਹੋਏ ਨੇ, ਇੰਨੇ ਸਾਰੇ ਵੀਆਈਪੀਜ਼ ਨੇ ਜਿਨ੍ਹਾਂ ਦੇ ਨਾਲ ਜਦੋਂ ਗੱਡੀਆਂ ਚੱਲਦੀਆਂ ਨੇ ਤੇ ਦੋ ਦੋ ਤਿੰਨ ਤਿੰਨ ਜੈਮਰਸ ਚੱਲਦੇ ਨੇ, ਤੁਸੀਂ ਉਹਨਾਂ ਕੋਲੋਂ ਜੈਮਰਸ ਲੈ ਕੇ ਤੇ ਤੁਸੀਂ ਜੇਲ੍ਹਾਂ ਦੇ ਵਿੱਚ ਲਗਾ ਦਿਓ। ਸੋ ਇੱਕ ਮਤਲਬ ਨੋਨ ਐਕਸੈਪਟੇਬਲ ਜਵਾਬ ਜਿਹੜਾ ਸੀਗਾ, ਉਹ ਆਪਾਂ ਕਹਿ ਸਕਦੇ ਹਾਂ ਕਿ ਕੋਰਟ ਨੂੰ ਐਕਸੈਪਟੇਬਲ ਨਹੀਂ ਸੀਗਾ। ਸੋ ਇਸ ਕਰਕੇ ਜੱਜ ਸਾਹਿਬ ਨੇ ਅੱਧੇ ਘੰਟੇ ਦਾ ਟਾਈਮ ਦਿੱਤਾ ਚੀਫ ਸੈਕਟਰੀ ਸਾਹਿਬ ਨੂੰ, ਜੋ ਕਿ ਪੂਰੇ Punjab ਦੇ ਹੈੱਡ ਮੰਨੇ ਜਾਂਦੇ ਆ ਆਫਟਰ ਚੀਫ ਮਿਨਿਸਟਰ। ਸੋ ਇੱਕ ਤਰੀਕੇ ਦੇ ਨਾਲ ਜੇ ਚੀਫ ਸੈਕਟਰੀ ਪੇਸ਼ ਹੁੰਦਾ, ਇਹਦਾ ਮਤਲਬ ਭਗਵੰਤ ਮਾਨ ਜੀ ਆਪ ਪੇਸ਼ ਹੋ ਰਿਹਾ ਕੋਰਟ ਦੇ ਵਿੱਚ। ਸੋ ਚੀਫ ਸੈਕਟਰੀ ਸਾਹਿਬ ਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਗਿਆ, ਉਹ ਪੇਸ਼ ਨਹੀਂ ਹੋ ਸਕੇ। ਉਹਨਾਂ ਨੇ ਕਿਹਾ ਜੀ ਮੈਨੂੰ ਇੱਕ ਦਿਨ ਦਾ ਟਾਈਮ ਦੇ ਦਿਓ। ਸੋ ਉਹਨਾਂ ਨੂੰ ਕੱਲ੍ਹ ਸਵੇਰੇ 10 ਵਜੇ ਦਾ ਟਾਈਮ ਦਿੱਤਾ ਗਿਆ ਇਸ ਚੀਜ਼ ਵਾਸਤੇ ਕਿ ਤੁਸੀਂ ਜਵਾਬ ਦਿਓ ਕਿ ਤੁਸੀਂ ਇਸ ਤਰ੍ਹਾਂ ਦੇ ਜਵਾਬ ਮਾਨਯੋਗ ਹਾਈ ਕੋਰਟ ਨੂੰ ਕਿੱਦਾਂ ਦੇ ਸਕਦੇ ਹੋ ਕਿ ਤੁਹਾਡੇ ਕੋਲ ਜੈਮਰਸ ਲਗਾਉਣ ਜੋਗੇ ਪੈਸੇ ਨਹੀਂ ਹੈ। ਜਿੱਥੋਂ ਤੱਕ ਲਾਰੈਂਸ ਬਿਸ਼ਨੋਈ ਦੀ interview ਦਾ ਮਾਮਲਾ ਹੈ, ਉਹਦੇ ਚ ਐਸਆਈਟੀ ਨੇ ਬੜਾ ਕਲੀਅਰ ਕਰਤਾ ਕਿ ਵੀ ਪਹਿਲੀ interview ਜਿਹੜੀ ਹੈ ਉਹ ਸੀਆਈਏ ਸਟਾਫ ਖਰੜ ਦੇ ਵਿੱਚ ਹੋਈ ਹੈ ਤੇ ਦੂਜੀ interview ਜੈਪੁਰ ਸੈਂਟਰਲ ਜੇਲ੍ਹ ਦੇ ਵਿੱਚ ਹੋਈ ਹੈ। ਉਹ ਜਿਹੜੀ ਜੈਪੁਰ ਦੇ ਵਿੱਚ ਹੋਈ ਹੈ, ਉਹ ਰਾਜਸਥਾਨ 'ਚ ਪੈ ਜਾਂਦਾ ਹੈ। ਹੁਣ ਉਹ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਪੇਸ਼ ਹੋਣ ਦੇ ਆਰਡਰ ਕੀਤੇ ਸੀ ਪਿਛਲੀ ਡੇਟ ਨੂੰ। ਅੱਜ ਕਿਸੇ ਵਜ੍ਹਾ ਦੇ ਨਾਲ ਟੈਕਨੀਕਲ ਪ੍ਰੋਬਲਮ ਦੇ ਕਰਕੇ ਜਿਹੜੇ ਰਾਜਸਥਾਨ ਦੇ ਐਡਵੋਕੇਟ ਜਨਰਲ ਸਾਹਿਬ ਸੀ, ਉਹ ਪੇਸ਼ ਨਹੀਂ ਹੋ ਸਕੇ। ਇਸ ਕਰਕੇ ਉਹਨਾਂ ਨੂੰ ਕੱਲ੍ਹ ਦਾ ਟਾਈਮ ਜਿਹੜਾ ਹੈਗਾ ਰੱਖਿਆ ਗਿਆ, ਉਹਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਉਹ ਪੇਸ਼ ਹੋਣਗੇ। ਸੋ ਜਿਹੜੀ ਐਜ਼ ਫਾਰ ਐਜ਼ ਲਾਰੈਂਸ ਬਿਸ਼ਨੋਈ ਦੀ interview 'ਚ ਕਿਹੜੇ ਆਫੀਸਰਸ ਇਨਵੋਲਵ ਨੇ, ਉਹਨਾਂ ਵਾਸਤੇ ਐਸਆਈਟੀ ਥੋੜਾ ਟਾਈਮ ਮੰਗ ਰਹੀ ਹੈ, ਪਰ ਹਾਲੇ ਹਾਈ ਕੋਰਟ ਨੇ ਉਹਦੇ ਵਾਸਤੇ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਇੰਨਾ ਟਾਈਮ ਦੇਣਾ ਚਾਹੁੰਦੇ ਹਾਂ ਜਾਂ ਨਹੀਂ ਦੇਣਾ ਚਾਹੁੰਦੇ ਹਾਂ। ਉਹ ਕੱਲ੍ਹ ਨੂੰ ਜਦੋਂ ਸਵੇਰੇ ਸੁਣਵਾਈ ਹੋਏਗੀ, ਉਦੋਂ ਪਤਾ ਚੱਲੂਗਾ।
ਤਾਂ ਸਿੱਧੇ ਤੌਰ ਤੇ ਅੱਜ ਮੁੜ ਤੋਂ ਜਿਹੜੀ ਕਿ ਸੁਣਵਾਈ ਹੋਈ ਹੈ ਤੇ ਕੱਲ੍ਹ 10 ਵਜੇ ਤੱਕ ਦੀ ਜਿਹੜੀ ਕਿ ਮੁਲਤਵੀ ਕਰ ਦਿੱਤੀ, ਜਿਸ ਵਿੱਚ ਰਾਜਸਥਾਨ ਨੂੰ ਵੀ ਪਾਰਟੀ ਬਣਾਇਆ ਗਿਆ ਅਤੇ ਜੋ ਲਗਾਤਾਰ ਜੋ interview ਕੀਤੀ ਗਈ ਸੀ ਜੇਲ੍ਹ ਦੇ ਵਿੱਚ, ਜੋ ਜਿੰਨੇ ਵੀ ਅਫਸਰ ਸੀ ਉਹਨਾਂ ਨੂੰ ਲੈ ਕੇ ਲਗਾਤਾਰ ਚਰਚਾ ਬਣੀ ਹੋਈ ਹੈ। ਨਾਲ ਹੀ ਜੋ ਜੈਮਰਸ ਨੂੰ ਲੈ ਕੇ ਵੀ ਜੋ ਕਿਹਾ ਸੀ ਕਿ ਫੰਡਸ ਦੀ ਕਮੀ ਹੈ ਤੇ ਦੂਜੇ ਤੌਰ ਤੇ ਮੁੱਖ ਸਕੱਤਰ ਨੂੰ ਵੀ ਕੋਰਟ ਦੇ ਵਿੱਚ ਬੁਲਾਉਣ ਦੇ ਹੁਕਮ ਜਾਰੀ ਕੀਤੇ। ਗੌਰਵ ਜੀ, ਸੁਣਵਾਈ ਹੋਈ ਹੈ ਮੁੜ ਤੋਂ। ਪਹਿਲਾਂ ਤਾਂ ਸੀਗਾ ਕਿ ਪਤਾ ਲੱਗ ਗਿਆ ਸੀ ਕਿ interview ਕਿੱਥੇ ਹੋਈ ਆ, ਅੱਜ ਮੁੜ ਤੋਂ ਸੁਣਵਾਈ ਸੀਗੀ, ਕੀ ਕਹਿਣਾ ਚਾਹੋ?
ਸਰ, ਜਿਹੜੀ ਇਹ ਸੁਣਵਾਈ ਸੀਗੀ, ਉਹਦੇ ਵਿੱਚ ਦੋ ਮੁੱਦੇ ਸੀਗੇ। ਇੱਕ ਸੀਗਾ ਜੇਲ੍ਹਾਂ ਦੀ ਸਿਕਿਉਰਿਟੀ ਨੂੰ ਲੈ ਕੇ, ਉਹ ਇੱਕ ਓਵਰਆਲ ਮੁੱਦਾ ਹੈ ਕਿ ਪੂਰੇ Punjab ਦੇ ਵਿੱਚ ਸਿਕਿਉਰਿਟੀ ਜਿਹੜੀ ਹੈ ਜੇਲ੍ਹਾਂ ਦੇ ਵਿੱਚ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਇੰਟਰਨੈਟ ਦੀ ਵਰਤੋਂ ਕੈਦੀ ਜਿਹੜੇ ਹੈਗੇ ਆ, ਅੰਦਰ ਬੈਠੇ ਜਾਂ ਅੰਡਰ ਟ੍ਰਾਇਲ ਹੈਗੇ ਆ, ਉਹ ਨਾ ਕਰ ਸਕਣ। ਸੋ ਉਹਦੇ ਰਿਗਾਰਡਿੰਗ ਜੈਮਰਸ ਇੱਕ ਬਹੁਤ ਵੱਡਾ ਇਸ਼ੂ ਹੈ ਕਿ ਹਰ ਜੇਲ੍ਹ ਦੇ ਵਿੱਚ ਇਹੋ ਜਿਹੇ ਜੈਮਰਸ ਹੋਣੇ ਚਾਹੀਦੇ ਨੇ ਕਿ ਜਿਹੜੇ ਮੋਬਾਈਲ ਫੋਨਸ ਦੀ ਫ੍ਰੀਕੁਐਂਸੀ ਨੂੰ ਬਲੌਕ ਕਰ ਸਕਣ। ਸੋ ਸਰਕਾਰ ਦਾ ਜਵਾਬ ਇਹ ਸੀ ਵੀ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਫੰਡਸ ਨਹੀਂ ਹੈਗੇ, ਜਿਹਦੇ ਕਰਕੇ ਅਸੀਂ ਉਹ ਜੈਮਰਸ ਲਗਾ ਸਕੀਏ। ਤੋ ਕੋਰਟ ਦੇ ਵਿੱਚ ਜਦੋਂ ਇਹ ਸਵਾਲ ਕੀਤਾ ਤਾਂ ਜਵਾਬ ਮਾਨਯੋਗ ਹਾਈ ਕੋਰਟ ਵੱਲੋਂ ਇਹ ਸੀਗਾ ਕਿ ਤੁਸੀਂ ਵੀਆਈਪੀਜ਼ ਨੂੰ ਜੈਮਰਸ ਦਿੱਤੇ ਹੋਏ ਨੇ, ਇੰਨੇ ਸਾਰੇ ਵੀਆਈਪੀਜ਼ ਨੇ ਜਿਨ੍ਹਾਂ ਦੇ ਨਾਲ ਜਦੋਂ ਗੱਡੀਆਂ ਚੱਲਦੀਆਂ ਨੇ ਤੇ ਦੋ ਦੋ ਤਿੰਨ ਤਿੰਨ ਜੈਮਰਸ ਚੱਲਦੇ ਨੇ, ਤੁਸੀਂ ਉਹਨਾਂ ਕੋਲੋਂ ਜੈਮਰਸ ਲੈ ਕੇ ਤੇ ਤੁਸੀਂ ਜੇਲ੍ਹਾਂ ਦੇ ਵਿੱਚ ਲਗਾ ਦਿਓ। ਸੋ ਇੱਕ ਮਤਲਬ ਨੋਨ ਐਕਸੈਪਟੇਬਲ ਜਵਾਬ ਜਿਹੜਾ ਸੀਗਾ, ਉਹ ਆਪਾਂ ਕਹਿ ਸਕਦੇ ਹਾਂ ਕਿ ਕੋਰਟ ਨੂੰ ਐਕਸੈਪਟੇਬਲ ਨਹੀਂ ਸੀਗਾ। ਸੋ ਇਸ ਕਰਕੇ ਜੱਜ ਸਾਹਿਬ ਨੇ ਅੱਧੇ ਘੰਟੇ ਦਾ ਟਾਈਮ ਦਿੱਤਾ ਚੀਫ ਸੈਕਟਰੀ ਸਾਹਿਬ ਨੂੰ, ਜੋ ਕਿ ਪੂਰੇ Punjab ਦੇ ਹੈੱਡ ਮੰਨੇ ਜਾਂਦੇ ਆ ਆਫਟਰ ਚੀਫ ਮਿਨਿਸਟਰ। ਸੋ ਇੱਕ ਤਰੀਕੇ ਦੇ ਨਾਲ ਜੇ ਚੀਫ ਸੈਕਟਰੀ ਪੇਸ਼ ਹੁੰਦਾ, ਇਹਦਾ ਮਤਲਬ ਭਗਵੰਤ ਮਾਨ ਜੀ ਆਪ ਪੇਸ਼ ਹੋ ਰਿਹਾ ਕੋਰਟ ਦੇ ਵਿੱਚ। ਸੋ ਚੀਫ ਸੈਕਟਰੀ ਸਾਹਿਬ ਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਗਿਆ, ਉਹ ਪੇਸ਼ ਨਹੀਂ ਹੋ ਸਕੇ। ਉਹਨਾਂ ਨੇ ਕਿਹਾ ਜੀ ਮੈਨੂੰ ਇੱਕ ਦਿਨ ਦਾ ਟਾਈਮ ਦੇ ਦਿਓ। ਸੋ ਉਹਨਾਂ ਨੂੰ ਕੱਲ੍ਹ ਸਵੇਰੇ 10 ਵਜੇ ਦਾ ਟਾਈਮ ਦਿੱਤਾ ਗਿਆ ਇਸ ਚੀਜ਼ ਵਾਸਤੇ ਕਿ ਤੁਸੀਂ ਜਵਾਬ ਦਿਓ ਕਿ ਤੁਸੀਂ ਇਸ ਤਰ੍ਹਾਂ ਦੇ ਜਵਾਬ ਮਾਨਯੋਗ ਹਾਈ ਕੋਰਟ ਨੂੰ ਕਿੱਦਾਂ ਦੇ ਸਕਦੇ ਹੋ ਕਿ ਤੁਹਾਡੇ ਕੋਲ ਜੈਮਰਸ ਲਗਾਉਣ ਜੋਗੇ ਪੈਸੇ ਨਹੀਂ ਹੈ। ਜਿੱਥੋਂ ਤੱਕ ਲਾਰੈਂਸ ਬਿਸ਼ਨੋਈ ਦੀ interview ਦਾ ਮਾਮਲਾ ਹੈ, ਉਹਦੇ ਚ ਐਸਆਈਟੀ ਨੇ ਬੜਾ ਕਲੀਅਰ ਕਰਤਾ ਕਿ ਵੀ ਪਹਿਲੀ interview ਜਿਹੜੀ ਹੈ ਉਹ ਸੀਆਈਏ ਸਟਾਫ ਖਰੜ ਦੇ ਵਿੱਚ ਹੋਈ ਹੈ ਤੇ ਦੂਜੀ interview ਜੈਪੁਰ ਸੈਂਟਰਲ ਜੇਲ੍ਹ ਦੇ ਵਿੱਚ ਹੋਈ ਹੈ। ਉਹ ਜਿਹੜੀ ਜੈਪੁਰ ਦੇ ਵਿੱਚ ਹੋਈ ਹੈ, ਉਹ ਰਾਜਸਥਾਨ 'ਚ ਪੈ ਜਾਂਦਾ ਹੈ। ਹੁਣ ਉਹ ਰਾਜਸਥਾਨ ਦੇ ਐਡਵੋਕੇਟ ਜਨਰਲ ਨੂੰ ਪੇਸ਼ ਹੋਣ ਦੇ ਆਰਡਰ ਕੀਤੇ ਸੀ ਪਿਛਲੀ ਡੇਟ ਨੂੰ। ਅੱਜ ਕਿਸੇ ਵਜ੍ਹਾ ਦੇ ਨਾਲ ਟੈਕਨੀਕਲ ਪ੍ਰੋਬਲਮ ਦੇ ਕਰਕੇ ਜਿਹੜੇ ਰਾਜਸਥਾਨ ਦੇ ਐਡਵੋਕੇਟ ਜਨਰਲ ਸਾਹਿਬ ਸੀ, ਉਹ ਪੇਸ਼ ਨਹੀਂ ਹੋ ਸਕੇ। ਇਸ ਕਰਕੇ ਉਹਨਾਂ ਨੂੰ ਕੱਲ੍ਹ ਦਾ ਟਾਈਮ ਜਿਹੜਾ ਹੈਗਾ ਰੱਖਿਆ ਗਿਆ, ਉਹਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਉਹ ਪੇਸ਼ ਹੋਣਗੇ। ਸੋ ਜਿਹੜੀ ਐਜ਼ ਫਾਰ ਐਜ਼ ਲਾਰੈਂਸ ਬਿਸ਼ਨੋਈ ਦੀ interview 'ਚ ਕਿਹੜੇ ਆਫੀਸਰਸ ਇਨਵੋਲਵ ਨੇ, ਉਹਨਾਂ ਵਾਸਤੇ ਐਸਆਈਟੀ ਥੋੜਾ ਟਾਈਮ ਮੰਗ ਰਹੀ ਹੈ, ਪਰ ਹਾਲੇ ਹਾਈ ਕੋਰਟ ਨੇ ਉਹਦੇ ਵਾਸਤੇ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਇੰਨਾ ਟਾਈਮ ਦੇਣਾ ਚਾਹੁੰਦੇ ਹਾਂ ਜਾਂ ਨਹੀਂ ਦੇਣਾ ਚਾਹੁੰਦੇ ਹਾਂ। ਉਹ ਕੱਲ੍ਹ ਨੂੰ ਜਦੋਂ ਸਵੇਰੇ ਸੁਣਵਾਈ ਹੋਏਗੀ, ਉਦੋਂ ਪਤਾ ਚੱਲੂਗਾ।
ਤਾਂ ਸਿੱਧੇ ਤੌਰ ਤੇ ਅੱਜ ਮੁੜ ਤੋਂ ਜਿਹੜੀ ਕਿ ਸੁਣਵਾਈ ਹੋਈ ਹੈ ਤੇ ਕੱਲ੍ਹ 10 ਵਜੇ ਤੱਕ ਦੀ ਜਿਹੜੀ ਕਿ ਮੁਲਤਵੀ ਕਰ ਦਿੱਤੀ, ਜਿਸ ਵਿੱਚ ਰਾਜਸਥਾਨ ਨੂੰ ਵੀ ਪਾਰਟੀ ਬਣਾਇਆ ਗਿਆ ਅਤੇ ਜੋ ਲਗਾਤਾਰ ਜੋ interview ਕੀਤੀ ਗਈ ਸੀ ਜੇਲ੍ਹ ਦੇ ਵਿੱਚ, ਜੋ ਜਿੰਨੇ ਵੀ ਅਫਸਰ ਸੀ ਉਹਨਾਂ ਨੂੰ ਲੈ ਕੇ ਲਗਾਤਾਰ ਚਰਚਾ ਬਣੀ ਹੋਈ ਹੈ। ਨਾਲ ਹੀ ਜੋ ਜੈਮਰਸ ਨੂੰ ਲੈ ਕੇ ਵੀ ਜੋ ਕਿਹਾ ਸੀ ਕਿ ਫੰਡਸ ਦੀ ਕਮੀ ਹੈ ਤੇ ਦੂਜੇ ਤੌਰ ਤੇ ਮੁੱਖ ਸਕੱਤਰ ਨੂੰ ਵੀ ਕੋਰਟ ਦੇ ਵਿੱਚ ਬੁਲਾਉਣ ਦੇ ਹੁਕਮ ਜਾਰੀ ਕੀਤੇ ਗਏ। ਕੈਮਰਾ ਪਰਸਨ ਰਜਤ ਦੇ ਨਾਲ ਮੈਂ ਦਲਜੀਤ ਸਿੰਘ, Living India News, Chandigarh.